ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਮੈਂ ਕਿਹਾ, ਤੁਸੀਂ ਸੁਣਦੇ ਹੋ? ਖੁਸ਼ਦੀਪ ਨੇ ਆਪਣੇ ਪਤੀ ਨੂੰ ਆਵਾਜ਼ ਲਗਾਈ ਤਾਂ ਉਸ ਦੇ ਪਤੀ ਪਰਮ ਨੇ ਜਵਾਬ ਦਿੱਤਾ, ਹਾਂ ਹਾਂ ਬੋਲੋ। ਖੁਸ਼ਦੀਪ ਆਪਣੇ ਘਰ ਵਾਲੇ ਕੋਲ ਆ ਕੇ ਕਹਿਣ ਲੱਗੀ ਕਿ ਤੁਹਾਨੂੰ ਤਾਂ ਪਤਾ ਹੈ, ਆਪਣੇ ਬਾਪੂ ਜੀ ਦੀ ਮੌਤ ਹੋਈ ਨੂੰ ਪੂਰਾ ਇੱਕ ਸਾਲ ਹੋ ਗਿਆ ਹੈ। ਆਪਣੇ ਬੀਬੀ ਜੀ ਪਿੰਡ ਵਿੱਚ ਇਕੱਲੇ ਰਹਿੰਦੇ ਨੇ। ਆਪਾਂ ਉਹਨਾਂ ਨੂੰ ਆਪਣੇ ਨਾਲ ਰੱਖ ਲੈਂਦੇ ਹਾਂ। ਆਪਣੀ ਪਤਨੀ ਦੇ ਮੂੰਹੋਂ ਇਹ ਗੱਲ ਸੁਣ ਕੇ ਪਰਮ ਹੱਕਾ ਬੱਕਾ ਰਹਿ ਗਿਆ, ਕਿਉਂਕਿ ਉਸ ਨੂੰ ਪਤਾ ਸੀ ਕਿ ਮੇਰੀ ਬੀਬੀ ਮੇਰੀ ਪਤਨੀ ਨੂੰ ਫੁੱਟੀ ਅੱਖ ਨਹੀਂ ਪਾਉਂਦੀ ਸੀ, ਹੁਣ ਇਹ ਮੇਰੀ ਬੀਬੀ ਨੂੰ ਰੱਖਣ ਲਈ ਕਿਵੇਂ ਰਾਜ਼ੀ ਹੋ ਗਈ। ਪਰਮ ਨੇ ਹੱਸਦੇ ਹੋਏ ਖੁਸ਼ਦੀਪ ਨੂੰ ਪੁੱਛਿਆ, ਅੱਜ ਕਿਵੇਂ ਉਲਟੀ ਗੰਗਾ ਵਹਿ ਰਹੀ ਹੈ? ਤਾਂ ਉਹ ਕਹਿਣ ਲੱਗੀ ਕਿ ਨਹੀਂ, ਉਲਟੀ ਗੰਗਾ ਦੀ ਗੱਲ ਨਹੀਂ, ਦਰਅਸਲ ਪਰਮ ਗੱਲ ਇਹ ਹੈ ਕਿ ਸਾਨੂੰ ਪਤਾ ਕਿ ਸਾਡੀ ਬੀਬੀ ਹੁਣ ਬੁੱਢੀ ਹੋ ਗਈ ਹੈ, ਉਹ ਪਿੰਡ ਵਿੱਚ ਇਕੱਲੀ ਰਹਿੰਦੀ ਹੈ ਅਤੇ ਅਸੀਂ ਇੱਥੇ ਸ਼ਹਿਰ ਵਿੱਚ। ਉਹਨਾਂ ਦੀ ਤਬੀਅਤ ਵੀ ਇੰਨੀ ਠੀਕ ਨਹੀਂ ਰਹਿੰਦੀ। ਜੇ ਉਹਨਾਂ ਨੂੰ ਕੁਝ ਹੋ ਗਿਆ ਤਾਂ ਲੋਕ ਅਤੇ ਰਿਸ਼ਤੇਦਾਰਾਂ ਨੇ ਸਾਡਾ ਜੀਣਾ ਮੁਸ਼ਕਲ ਕਰ ਦੇਣਾ ਹੈ। ਵੈਸੇ ਵੀ ਇਸ ਉਮਰ ਵਿੱਚ ਬੇਬੇ ਬਾਪੂ ਨੂੰ ਆਪਣੀ ਔਲਾਦ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਇਸ ਲਈ ਮੈਂ ਸੋਚਦੀ ਹਾਂ ਕਿ ਆਪਾਂ ਕੱਲ੍ਹ ਹੀ ਪਿੰਡ ਜਾ ਕੇ ਉਹਨਾਂ ਨੂੰ ਲੈ ਆਈਏ। ਇਹ ਕਹਿ ਕੇ ਖੁਸ਼ਦੀਪ ਉੱਥੋਂ ਚਲੀ ਗਈ। ਆਪਣੀ ਪਤਨੀ ਦੇ ਜਾਣ ਤੋਂ ਬਾਅਦ ਪਰਮ ਸੋਚਦਾ ਹੈ ਕਿ ਕੀ ਇਹ ਉਹੀ ਖੁਸ਼ਦੀਪ ਹੈ ਜਿਹੜੀ ਮੇਰੇ ਬੇਬੇ ਬਾਪੂ ਨੂੰ ਵੇਖ ਕੇ ਰਾਜ਼ੀ ਨਹੀਂ ਸੀ, ਹੁਣ ਮੇਰੀ ਬੀਬੀ ਨੂੰ ਇੱਥੇ ਲਿਆਉਣ ਲਈ ਆਪਣੇ ਮੂੰਹੋਂ ਕਹਿ ਰਹੀ ਹੈ? ਕੀ ਮੈਂ ਕਿਤੇ ਕੋਈ ਸੁਪਨਾ ਤਾਂ ਨਹੀਂ ਵੇਖ ਰਿਹਾ? ਫਿਰ ਉਸਨੇ ਹੋਸ਼ ਵਿੱਚ ਆਉਂਦਿਆਂ ਸੋਚਿਆ, ਨਹੀਂ ਨਹੀਂ, ਆਖਿਰ ਕੋਈ ਇਨਸਾਨ ਇੰਨਾ ਮਾੜਾ ਵੀ ਨਹੀਂ ਹੋ ਸਕਦਾ ਕਿ ਆਪਣੇ ਪਰਿਵਾਰਕ ਮੈਂਬਰਾਂ ਬਾਰੇ ਇੱਦਾਂ ਸੋਚੇ। ਸਮੇਂ ਦੇ ਨਾਲ ਹਰ ਇੱਕ ਦਾ ਸੁਭਾਅ ਬਦਲ ਜਾਂਦਾ ਹੈ, ਖੁਸ਼ਦੀਪ ਦਾ ਵੀ ਬਦਲ ਗਿਆ ਹੈ। ਇਹ ਸੋਚ ਕੇ ਉਹ ਮੁਸਕਰਾਇਆ ਅਤੇ ਉਸਨੇ ਆਪਣੀ ਬੀਬੀ ਨੂੰ ਫੋਨ ਲਾ ਲਿਆ। ਆਪਣੀ ਬੀਬੀ ਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਤੋਂ ਬਾਅਦ ਉਹ ਕਹਿੰਦਾ ਕਿ ਬੀਬੀ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਨਾਲ ਸ਼ਹਿਰ ਵਿੱਚ ਆ ਕੇ ਰਹੋ। ਤਾਂ ਪਰਮ ਦੀ ਮਾਂ ਅੱਗੋਂ ਜਵਾਬ ਦਿੰਦੀ ਹੈ ਕਿ ਤੈਨੂੰ ਚੰਗੀ ਤਰ੍ਹਾਂ ਪਤਾ ਹੈ ਪਰਮ ਕਿ ਤੂੰ ਤਾਂ ਮੇਰਾ ਬਹੁਤ ਕਰਦਾ ਹੈ। ਮੈਨੂੰ ਵੀ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ, ਤੂੰ ਮੇਰੀ ਬਹੁਤ ਫਿਕਰ ਕਰਦਾ ਹੈ, ਪਰ ਤੇਰੀ ਪਤਨੀ ਖੁਸ਼ਦੀਪ ਮੈਨੂੰ ਵੇਖ ਕੇ ਵੀ ਰਾਜ਼ੀ ਨਹੀਂ। ਦੇਖ, ਤੇਰੇ ਬਾਪੂ ਦੀ ਵਧੀਆ ਪੈਨਸ਼ਨ ਆਉਂਦੀ ਹੈ ਅਤੇ ਮੈਂ ਆਪਣਾ ਵਧੀਆ ਗੁਜ਼ਾਰਾ ਕਰ ਰਹੀ ਹਾਂ। ਘਰ ਦੇ ਵਿੱਚ ਰੋਜ਼-ਰੋਜ਼ ਕਲੇਸ਼ ਰੱਖਣ ਨਾਲੋਂ ਚੰਗਾ ਹੈ ਕਿ ਅਸੀਂ ਆਪੋ ਆਪਣੀ ਥਾਂ 'ਤੇ ਖੁਸ਼ ਰਹੀਏ। ਮੈਂ ਇਸ ਉਮਰ ਵਿੱਚ ਆਪਣੀ ਜ਼ਿੰਦਗੀ ਆਰਾਮ ਨਾਲ ਜਿਉਣਾ ਚਾਹੁੰਦੀ ਹਾਂ। ਮੈਂ ਤੁਹਾਡੀ ਜ਼ਿੰਦਗੀ ਡਿਸਟਰਬ ਨਹੀਂ ਕਰਨਾ ਚਾਹੁੰਦੀ। ਆਪਣੀ ਬੀਬੀ ਦੇ ਮੂੰਹੋਂ ਪੈਨਸ਼ਨ ਦੀ ਗੱਲ ਸੁਣ ਕੇ ਪਰਮ ਨੇ ਸੋਚਿਆ ਕਿ ਕਿਤੇ ਖੁਸ਼ਦੀਪ ਮੇਰੀ ਬੀਬੀ ਨੂੰ ਪੈਨਸ਼ਨ ਲਈ ਤਾਂ ਨਹੀਂ ਇੱਥੇ ਬੁਲਾ ਰਹੀ? ਪਰ ਫਿਰ ਉਸਨੇ ਸੋਚਿਆ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਐਨੀ ਲਾਲਚੀ ਵੀ ਨਹੀਂ ਹੋ ਸਕਦੀ। ਆਖ਼ਰ ਉਸਨੂੰ ਮੇਰੀ ਬੀਬੀ ਦੀ ਫ਼ਿਕਰ ਹੋਵੇਗੀ, ਫਿਰ ਹੀ ਉਸਨੇ ਬੀਬੀ ਨੂੰ ਇੱਥੇ ਲਿਆਉਣ ਲਈ ਕਿਹਾ ਹੈ। ਆਪਣੇ ਮਨ ਨੂੰ ਸਮਝਾਉਂਦਾ ਹੋਇਆ ਪਰਮ ਆਪਣੀ ਮਾਂ ਨੂੰ ਕਹਿਣ ਲੱਗਿਆ, ਬੀਬੀ, ਮੈਂ ਤੁਹਾਡੇ ਇਕੱਲੇਪਣ ਵਿੱਚ ਤੁਹਾਡਾ ਸਾਥ ਦੇਣਾ ਚਾਹੁੰਦਾ ਹਾਂ। ਮੈਂ ਨਹੀਂ ਚਾਹੁੰਦਾ ਕਿ ਇਸ ਉਮਰ ਵਿੱਚ ਤੁਸੀਂ ਇਕੱਲੇ ਰਹੋ। ਮੈਂ ਤੁਹਾਨੂੰ ਭਰੋਸਾ ਦਿਵਾਉਂਦਾ ਹਾਂ ਕਿ ਤੁਹਾਡੀ ਇੱਜ਼ਤ ਵਿੱਚ ਕੋਈ ਕਮੀ ਨਹੀਂ ਹੋਵੇਗੀ। ਤੁਹਾਡੀ ਨੂੰਹ ਤੁਹਾਡੇ ਬਾਰੇ ਬਹੁਤ ਚੰਗਾ ਸੋਚ ਰਹੀ ਹੈ। ਖੁਦ ਖੁਸ਼ਦੀਪ ਨੇ ਤੁਹਾਨੂੰ ਸ਼ਹਿਰ ਲਿਆਉਣ ਲਈ ਕਿਹੈ। ਉਹਦਾ ਸੁਭਾਅ ਬਦਲ ਗਿਆ ਹੈ। ਉਹਨੂੰ ਤੁਹਾਡੀ ਫ਼ਿਕਰ ਹੁੰਦੀ ਹੈ। ਆਪਣੇ ਪੁੱਤ ਦੀ ਇਹ ਗੱਲ ਸੁਣ ਕੇ ਪਰਮ ਦੀ ਮਾਂ ਕਹਿੰਦੀ, ਠੀਕ ਹੈ ਪੁੱਤ, ਚੰਗੀ ਗੱਲ ਹੈ। ਘੱਟੋ-ਘੱਟ ਉਸਨੇ ਮੇਰੇ ਬਾਰੇ ਸੋਚਿਆ ਤਾਂ ਸਹੀ। ਇਸ ਉਮਰ ਵਿੱਚ ਇੱਕ ਬੁੱਢੀ ਮਾਂ ਨੂੰ ਹੋਰ ਕੀ ਚਾਹੀਦਾ ਹੁੰਦਾ। ਫਿਰ ਪਰਮ ਬੋਲਿਆ, ਬੀਬੀ, ਬੱਸ ਹੁਣ ਤੈਅ ਹੋ ਗਿਆ ਕਿ ਤੁਸੀਂ ਸਾਡੇ ਨਾਲ ਰਹੋਗੇ। ਹੁਣ ਤੁਹਾਨੂੰ ਸਾਡੀ ਜ਼ਰੂਰਤ ਹੈ ਅਤੇ ਤੁਹਾਡੇ ਪੋਤੇ-ਪੋਤੀ ਦੇ ਸਾਥ ਅਤੇ ਪਿਆਰ ਦੀ ਵੀ। ਨਾਲੇ ਪੋਤੇ-ਪੋਤੀ ਨੂੰ ਵੀ ਤੁਹਾਡੀ ਲੋੜ ਹੈ। ਦਾਦਾ-ਦਾਦੀ ਹੀ ਆਪਣੇ ਪੋਤੇ-ਪੋਤੀਆਂ ਨੂੰ ਸੰਸਕਾਰ ਸਿਖਾਉਂਦੇ ਹੁੰਦੇ ਨੇ। ਆਪਣੇ ਘਰ ਵਾਲੇ ਦੇ ਹੱਥ ਵਿੱਚੋਂ ਫੋਨ ਫੜ ਕੇ ਖੁਸ਼ਦੀਪ ਆਪਣੀ ਸੱਸ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਕਹਿਣ ਲੱਗੀ, ਬੀਬੀ ਜੀ, ਤੁਸੀਂ ਹੁਣ ਬਜ਼ੁਰਗ ਹੋ ਗਏ ਹੋ। ਸਾਡੇ ਹੁੰਦੇ ਤੁਸੀਂ ਪਿੰਡ ਵਿੱਚ ਨੌਕਰਾਂ ਦੇ ਸਹਾਰੇ ਰਹੋ, ਇਹਦੇ ਵਿੱਚ ਸਾਡੇ ਲਈ ਸ਼ਰਮ ਦੀ ਗੱਲ ਹੈ। ਇਸ ਲਈ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਇਕੱਲੇ ਪਿੰਡ ਵਿੱਚ ਰਹੋ। ਸਾਨੂੰ ਵੀ ਸੇਵਾ ਦਾ ਮੌਕਾ ਦਿਓ। ਖੁਸ਼ਦੀਪ ਦੇ ਮੂੰਹੋਂ ਇਹ ਗੱਲ ਸੁਣ ਕੇ ਪਰਮ ਦੀ ਮਾਂ ਸਹਿਮਤ ਹੋ ਗਈ ਅਤੇ ਉਸਨੇ ਕਿਹਾ ਕਿ ਤੁਸੀਂ ਮੈਨੂੰ ਆ ਕੇ ਲੈ ਜਾਓ। ਪਰਮ ਅਤੇ ਖੁਸ਼ਦੀਪ ਅਗਲੇ ਦਿਨ ਹੀ ਗੱਡੀ ਲੈ ਕੇ ਆਪਣੀ ਬੀਬੀ ਨੂੰ ਲੈਣ ਪਹੁੰਚੇ। ਘਰ ਦਾ ਸਾਰਾ ਜ਼ਰੂਰੀ ਸਮਾਨ ਸਾਂਭ ਕੇ ਖੁਸ਼ਦੀਪ ਪਰਮ ਨੂੰ ਕਹਿਣ ਲੱਗੀ ਕਿ ਜ਼ਮੀਨ ਜਾਇਦਾਦ ਦੇ ਜਿੰਨੇ ਵੀ ਜ਼ਰੂਰੀ ਕਾਗਜ਼ ਨੇ, ਉਹ ਸਾਰੇ ਆਪਾਂ ਨਾਲ ਲੈ ਚੱਲਦੇ ਹਾਂ ਅਤੇ ਮੈਂ ਚਾਹੁੰਦੀ ਹਾਂ ਕਿ ਇਹ ਘਰ ਵੀ ਕਿਰਾਏ 'ਤੇ ਦੇ ਦੇਈਏ। ਤਾਂ ਪਰਮ ਨੇ ਕਿਹਾ ਕਿ ਇਸ ਗੱਲ ਦਾ ਫੈਸਲਾ ਮੈਂ ਨਹੀਂ ਕਰ ਸਕਦਾ। ਇਹ ਬੀਬੀ ਦੀ ਮਰਜ਼ੀ ਹੋਵੇਗੀ। ਤਾਂ ਪਰਮ ਦੀ ਬੀਬੀ ਨੇ ਆਪਣੀ ਨੂੰਹ ਦੀ ਗੱਲ ਨਾਲ ਸਹਿਮਤ ਹੁੰਦੇ ਹੋਏ ਕਿਹਾ ਕਿ ਪੁੱਤਰ, ਨੂੰਹ ਠੀਕ ਕਹਿ ਰਹੀ ਹੈ। ਆਪਾਂ ਨੂੰ ਇਹ ਘਰ ਕਿਰਾਏ 'ਤੇ ਦੇ ਦੇਣਾ ਚਾਹੀਦਾ ਹੈ। ਘਰ ਕਾਫ਼ੀ ਵੱਡਾ ਸੀ ਅਤੇ ਕਿਰਾਇਆ ਵੀ ਵਧੀਆ ਮਿਲ ਰਿਹਾ ਸੀ। ਇਸ ਲਈ ਪਰਮ ਦੀ ਮਾਂ ਘਰ ਨੂੰ ਕਿਰਾਏ 'ਤੇ ਦੇਣ ਲਈ ਰਾਜ਼ੀ ਹੋ ਗਈ। ਪਰਮ ਆਪਣੀ ਬੀਬੀ ਨੂੰ ਲੈ ਕੇ ਸ਼ਹਿਰ ਆ ਗਿਆ। ਆਉਂਦਿਆਂ ਹੀ ਪਰਮ ਦੀ ਬੀਬੀ ਦੀ ਜ਼ਿੰਦਗੀ ਬਦਲ ਗਈ। ਜਿਸ ਪਿੰਡ ਵਿੱਚ ਉਸਨੇ
ਇੰਨੇ ਸਾਲ ਗੁਜ਼ਾਰੇ ਸੀ, ਉਸ ਨੂੰ ਲੱਗਿਆ ਸੀ ਉਸ ਦਾ ਸਾਰਾ ਗ੍ਰਹਿਸਥ ਜੀਵਨ ਬਿਖਰ ਗਿਆ, ਕਿਉਂਕਿ ਜਿਸ ਪਿੰਡ ਵਿੱਚ ਉਸ ਨੇ ਆਪਣੇ ਘਰ ਵਾਲੇ ਨਾਲ ਇੰਨਾ ਸਮਾਂ ਗੁਜ਼ਾਰਿਆ, ਉਸ ਘਰ ਵਿੱਚ ਉਸ ਦੇ ਪਤੀ ਦੀਆਂ ਯਾਦਾਂ ਸਨ, ਉਸ ਦਾ ਆਸ-ਪੜੋਸ ਅਤੇ ਉਸ ਦੀਆਂ ਸਹੇਲੀਆਂ। ਪਰ ਸ਼ਹਿਰ ਵਿੱਚ ਆ ਕੇ ਪਰਮ ਦੀ ਬੀਬੀ ਖੁਸ਼ ਵੀ ਸੀ, ਕਿਉਂਕਿ ਉਹ ਆਪਣੇ ਪੁੱਤ, ਨੂੰਹ ਅਤੇ ਪੋਤੇ-ਪੋਤੀ ਨਾਲ ਰਹਿ ਕੇ ਵਧੀਆ ਮਹਿਸੂਸ ਕਰ ਰਹੀ ਸੀ। ਪਰਮ ਦਾ ਮੁੰਡਾ ਆਪਣੀ ਦਾਦੀ ਨੂੰ ਦਾਦੀ-ਦਾਦੀ ਕਰਦਾ ਨਾ ਥੱਕਦਾ। ਸ਼ੁਰੂ-ਸ਼ੁਰੂ ਵਿੱਚ ਪਰਮ ਦੀ ਮਾਂ ਦੀ ਘਰ ਦੇ ਵਿੱਚ ਬਹੁਤ ਸੇਵਾ ਹੁੰਦੀ। ਪਰਮ ਦੀ ਮਾਂ ਕਿਸੇ ਜ਼ਿੰਮੇਵਾਰੀ ਤੋਂ ਪੱਲਾ ਨਹੀਂ ਸੀ ਝਾੜਦੀ। ਉਹ ਆਪਣੀ ਨੂੰਹ ਨਾਲ ਕੰਮ ਕਰਵਾਉਂਦੀ, ਆਪਣੇ ਪੋਤੇ-ਪੋਤੀ ਦਾ ਵੀ ਖਿਆਲ ਰੱਖਦੀ। ਹੌਲੀ-ਹੌਲੀ ਖੁਸ਼ਦੀਪ ਨੇ ਘਰ ਦੇ ਕੰਮਾਂ ਤੋਂ ਪੱਲਾ ਝਾੜਨਾ ਸ਼ੁਰੂ ਕਰ ਦਿੱਤਾ। ਖੁਸ਼ਦੀਪ ਦੀ ਸੱਸ ਘਰ ਦਾ ਸਾਰਾ ਕੰਮ ਕਰਦੀ ਅਤੇ ਉਸ ਦੇ ਬੱਚਿਆਂ ਦੀ ਵੀ ਸੰਭਾਲ ਕਰਦੀ। ਉਹ ਕਦੇ ਵੀ ਕਿਸੇ ਕੰਮ ਵਿੱਚ ਆਲਸ ਨਹੀਂ ਕਰਦੀ ਸੀ।
ਖੁਸ਼ਦੀਪ ਨੇ ਚਿਕਣੀਆਂ-ਚੁਪੜੀਆਂ ਗੱਲਾਂ ਕਰ-ਕਰ ਕੇ ਆਪਣੀ ਸੱਸ ਤੋਂ ਸਾਰਾ ਕੰਮ ਕਰਵਾ ਲੈਣਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਖਾਣਾ ਬਣਾਉਣਾ ਜਾਂ ਬਰਤਨ ਸਾਫ਼ ਕਰਨ ਤੱਕ ਦਾ ਜੋ ਵੀ ਕੰਮ ਹੁੰਦਾ ਸੀ, ਸਾਰਾ ਖੁਸ਼ਦੀਪ ਦੀ ਸੱਸ ਹੀ ਕਰਦੀ। ਉਸਨੇ ਕਦੇ ਵੀ ਇਸ ਗੱਲ ਵੱਲ ਗੌਰ ਨਹੀਂ ਕੀਤਾ ਕਿ ਉਸਦੀ ਨੂੰਹ ਸਾਰਾ ਦਿਨ ਉਸ ਤੋਂ ਕੰਮ ਕਿਉਂ ਕਰਵਾਉਂਦੀ ਹੈ। ਖੁਸ਼ਦੀਪ ਕਹਿੰਦੀ ਕਿ ਮੰਮੀ, ਕੀ ਤੁਸੀਂ ਸ਼ਾਹੀ ਪਨੀਰ ਬਹੁਤ ਵਧੀਆ ਬਣਾਉਂਦੇ ਹੋ, ਬਣਾ ਦਿਓਗੇ? ਖੁਸ਼ਦੀਪ ਦੀ ਸੱਸ ਖੁਸ਼ੀ-ਖੁਸ਼ੀ ਸ਼ਾਹੀ ਪਨੀਰ ਜਾਂ ਕੋਈ ਵੀ ਪਕਵਾਨ ਆਪਣੀ ਨੂੰਹ ਦੀ ਫਰਮਾਇਸ਼ 'ਤੇ ਬਣਾ ਦਿੰਦੀ ਸੀ। ਪਿਛਲੇ ਕਈ ਦਿਨਾਂ ਤੋਂ ਕੰਮ ਵਾਲੀ ਨਹੀਂ ਆ ਰਹੀ ਸੀ, ਜਿਸ ਕਰਕੇ ਹੁਣ ਖੁਸ਼ਦੀਪ ਦੀ ਸੱਸ ਨੂੰ ਘਰ ਦੀ ਸਫਾਈ ਵੀ ਕਰਨੀ ਪੈਂਦੀ ਸੀ। ਇੱਕ ਦਿਨ ਉਹ ਰਸੋਈ ਦੇ ਕੰਮ ਕਰਕੇ ਵਿਹਲੀ ਹੋਈ ਅਤੇ ਪੋਚਾ ਲਗਾ ਰਹੀ ਸੀ ਤਾਂ ਉਸਨੇ ਦੇਖਿਆ ਕਿ ਉਸਦੀ ਦੋ ਸਾਲ ਦੀ ਪੋਤੀ ਫਰਸ਼ ਉੱਤੇ ਤਿਲਕ ਗਈ ਹੈ। ਖੁਸ਼ਦੀਪ ਦੀ ਸੱਸ ਭੱਜੀ-ਭੱਜੀ ਆਈ ਅਤੇ ਉਸਨੇ ਆਪਣੀ ਪੋਤੀ ਨੂੰ ਬੁੱਕਲ ਵਿੱਚ ਲੈ ਲਿਆ। ਖੁਸ਼ਦੀਪ ਆਪਣੇ ਕਮਰੇ ਵਿੱਚ ਫੋਨ 'ਤੇ ਬੈਠੀ ਗੱਲਾਂ ਕਰ ਰਹੀ ਸੀ। ਜਦੋਂ ਉਸਨੇ ਆਪਣੀ ਸੱਸ ਨੂੰ ਆਪਣੀ ਬੇਟੀ ਨੂੰ ਚੁੱਕਦੇ ਵੇਖਿਆ ਤਾਂ ਉਹ ਭੱਜੀ ਆਈ ਅਤੇ ਬੋਲੀ, ਮੰਮੀ ਜੀ, ਕੀ ਤੁਹਾਨੂੰ ਨਹੀਂ ਪਤਾ ਕਿ ਤੁਸੀਂ ਸਫਾਈ ਕਰਦੇ-ਕਰਦੇ ਗੰਦੇ ਹੱਥਾਂ ਨਾਲ ਮੇਰੀ ਬੱਚੀ ਨੂੰ ਚੁੱਕ ਰਹੇ ਹੋ? ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਮੇਰੀ ਧੀ ਨੂੰ ਇਨਫੈਕਸ਼ਨ ਵੀ ਹੋ ਸਕਦੀ ਹੈ। ਇਹ ਕਹਿੰਦੇ ਹੋਏ ਖੁਸ਼ਦੀਪ ਆਪਣੀ ਧੀ ਨੂੰ ਆਪਣੀ ਸੱਸ ਤੋਂ ਖੋਹ ਕੇ ਕਮਰੇ ਵਿੱਚ ਲੈ ਗਈ। ਉਸ ਤੋਂ ਬਾਅਦ ਖੁਸ਼ਦੀਪ ਕਦੇ ਵੀ ਆਪਣੀ ਧੀ ਨੂੰ ਉਹਦੀ ਦਾਦੀ ਕੋਲ ਨਾ ਜਾਣ ਦਿੰਦੀ। ਖੁਸ਼ਦੀਪ ਦੀ ਸੱਸ ਘਰ ਦਾ ਸਾਰਾ ਕੰਮ ਕਰਦੀ, ਫਿਰ ਵੀ ਖੁਸ਼ਦੀਪ ਉਹਦੇ ਕੰਮਾਂ ਵਿੱਚ ਨੁਕਸ ਕੱਢਦੀ ਰਹਿੰਦੀ। ਹੌਲੀ-ਹੌਲੀ ਪਰਮ ਇਹ ਗੱਲਾਂ ਨੋਟ ਕਰਨ ਲੱਗ ਪਿਆ ਕਿ ਜਦੋਂ ਦੀ ਬੀਬੀ ਸ਼ਹਿਰ ਆਈ ਹੈ, ਉਸਨੂੰ ਬਹੁਤ
ਕੰਮ ਕਰਨਾ ਪੈਂਦਾ ਹੈ। ਪਿੰਡ ਦੇ ਵਿੱਚ ਤਾਂ ਉਸਨੇ ਕੰਮ ਵਾਲੀ ਰੱਖੀ ਹੋਈ ਸੀ ਤੇ ਉਸਨੂੰ ਕੋਈ ਔਖ ਵੀ ਨਹੀਂ ਸੀ। ਇੱਥੇ ਆ ਕੇ ਬੀਬੀ ਘਰ ਦਾ ਸਾਰਾ ਕੰਮ ਕਰਦੀ ਹੈ। ਤਾਂ ਉਹ ਆਪਣੀ ਪਤਨੀ ਨੂੰ ਕਹਿੰਦਾ, "ਖੁਸ਼ਦੀਪ, ਬੀਬੀ ਦੀ ਹੁਣ ਉਮਰ ਹੋ ਗਈ ਹੈ, ਉਹਦੇ ਤੋਂ ਇੰਨਾ ਕੰਮ ਨਾ ਕਰਵਾਇਆ ਕਰ।" ਖੁਸ਼ਦੀਪ ਤਾਂ ਕਹਿਣ ਲੱਗੀ,
"ਮੈਂ ਬੀਬੀ ਤੋਂ ਕੋਈ ਕੰਮ ਨਹੀਂ ਕਰਵਾਉਂਦੀ, ਉਹ ਆਪਣੀ ਖੁਸ਼ੀ ਨਾਲ ਕੰਮ ਕਰਦੀ ਹੈ। ਵੈਸੇ ਵੀ ਉਹਨਾਂ ਦੀ ਹੁਣ ਉਮਰ ਹੋ ਗਈ ਹੈ, ਜੇ ਉਹ ਥੋੜ੍ਹਾ ਬਹੁਤਾ ਕੰਮ ਕਰਦੇ ਰਹਿਣਗੇ ਤਾਂ ਉਹਨਾਂ ਦੇ ਹੱਡ ਪੈਰ ਚੱਲਦੇ ਰਹਿਣਗੇ।" ਪਰ ਖੁਸ਼ਦੀਪ ਦੀ ਸੱਸ ਨੂੰ ਸਮਝ ਆ ਗਈ ਸੀ ਕਿ ਉਸਦੀ ਨੂੰਹ ਉਸਨੂੰ ਸਿਰਫ਼ ਕੰਮ ਕਰਵਾਉਣ ਲਈ ਹੀ ਇੱਥੇ ਲੈ ਕੇ ਆਈ ਹੈ, ਪਰ ਫਿਰ ਵੀ ਉਸਨੇ ਕਦੇ ਮੱਥੇ ਵੱਟ ਨਹੀਂ ਸੀ ਪਾਇਆ। ਇੱਕ ਦਿਨ ਪਰਮ ਦੀ ਮਾਂ ਨੇ ਉਸਨੂੰ ਦਵਾਈ ਦੀ ਪਰਚੀ ਫੜਾਉਂਦੇ ਹੋਏ ਕਿਹਾ ਕਿ ਪੁੱਤ, ਮੇਰੀ ਦਵਾਈ ਖ਼ਤਮ ਹੋ ਗਈ ਹੈ, ਸ਼ਾਮ ਨੂੰ ਆਉਂਦੇ ਹੋਏ ਮੇਰੀ ਦਵਾਈ ਲੈ ਆਉਣਾ। ਪਰਮ ਨੇ ਆਪਣੀ ਮਾਂ ਤੋਂ ਪਰਚੀ ਫੜੀ ਅਤੇ ਹਾਂ ਦੇ ਵਿੱਚ ਸਿਰ ਹਿਲਾ ਕੇ ਚਲਾ ਗਿਆ। ਜਦੋਂ ਉਹ ਗਿਆ ਤਾਂ ਖੁਸ਼ਦੀਪ ਆਪਣੀ ਸੱਸ ਕੋਲ ਆਈ ਅਤੇ ਕਹਿਣ ਲੱਗੀ ਕਿ ਮੰਮੀ ਜੀ, ਤੁਹਾਨੂੰ ਵੀ ਪਤਾ ਹੈ ਕਿ ਜਿੱਦਣ ਦੇ ਤੁਸੀਂ ਆਏ ਹੋ ਸਾਡੇ ਖਰਚੇ ਵੱਧ ਗਏ ਨੇ। ਸ਼ਹਿਰ ਵਿੱਚ ਹਰ ਇੱਕ ਚੀਜ਼ ਮੁੱਲ ਦੀ ਮਿਲਦੀ ਹੈ। ਜੇ ਤੁਸੀਂ ਪਿੰਡ ਵਾਲੇ ਮਕਾਨ ਦਾ ਕਿਰਾਇਆ ਅਤੇ ਪੈਨਸ਼ਨ ਸਾਨੂੰ ਦੇ ਦਿਆ ਕਰੋ ਤਾਂ ਸਾਡਾ ਘਰ ਦਾ ਖਰਚਾ ਠੀਕ ਚੱਲਦਾ ਰਹੇਗਾ। ਖੁਸ਼ਦੀਪ ਦੀ ਸੱਸ ਆਪਣੀ ਨੂੰਹ ਦੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਉਹ ਮਨ ਹੀ ਮਨ ਵਿੱਚ ਸੋਚਣ ਲੱਗੀ ਕਿ ਮੈਂ ਇਹ ਕਿਵੇਂ ਸੋਚ ਲਿਆ ਕਿ ਮੇਰੀ ਨੂੰਹ ਦਾ ਵਿਹਾਰ ਬਦਲ ਗਿਆ। ਅਤੇ ਮੈਂ ਬਿਨਾਂ ਕੁਝ ਸੋਚੇ ਇੱਥੇ ਚਲੀ ਆਈ। ਹੁਣ ਮੈਨੂੰ ਸਮਝ ਆ ਰਹੀ ਹੈ ਕਿ ਇਹ ਪੈਨਸ਼ਨ ਦੇ ਲਾਲਚ ਅਤੇ ਮੇਰੇ ਤੋਂ ਕੰਮ ਕਰਵਾਉਣ ਲਈ ਹੀ ਮੈਨੂੰ ਇੱਥੇ ਲੈ ਕੇ ਆਈ ਹੈ। ਪਰ ਅਗਲੇ ਹੀ ਪਲ ਉਹ ਸੋਚਣ ਲੱਗੀ ਕਿ ਜੇ ਮੇਰੇ ਪੁੱਤ ਨੂੰ ਪੈਸਿਆਂ ਦੀ ਜ਼ਰੂਰਤ ਹੈ ਤਾਂ ਫਿਰ ਜੇ ਮੈਂ ਪੈਸੇ ਦੇ ਵੀ ਦੇਵਾਂਗੀ ਤਾਂ ਕਿੰਨੀ ਕੁ ਵੱਡੀ ਗੱਲ ਹੈ। ਇਸ ਲਈ ਉਸਨੇ ਆਪਣੇ ਪੁੱਤ ਨੂੰ ਮਕਾਨ ਦਾ ਕਿਰਾਇਆ ਤੇ ਪੈਨਸ਼ਨ ਦੇਣ ਦੀ ਹਾਂ ਕਰ ਦਿੱਤੀ। ਇੱਕ ਦਿਨ ਪਰਮ ਦੀ ਬੀਬੀ ਆਪਣੇ ਘਰ ਦੀ ਬਾਲਕਨੀ ਵਿੱਚ ਬੈਠੀ ਹੋਈ ਸੀ। ਉਹਨਾਂ ਦੇ ਘਰ ਦੇ ਸਾਹਮਣੇ ਇੱਕ ਪਾਰਕ ਦਿਸਦਾ ਹੈ। ਪਰਮ ਦੀ ਬੀਬੀ ਦਾ ਬਹੁਤ ਦਿਲ ਕੀਤਾ ਕਿ ਉਹ ਪਾਰਕ ਦੇ ਵਿੱਚ ਘੁੰਮਣ ਲਈ ਜਾਵੇ, ਪਰ ਘਰ ਦੇ ਕੰਮਾਂ ਵਿੱਚੋਂ ਉਸਨੂੰ ਵਿਹਲ ਹੀ ਨਹੀਂ ਮਿਲਦੀ ਸੀ। ਉਸਦਾ ਦਿਲ ਕੀਤਾ ਕਿ ਉਹ ਪਾਰਕ ਵਿੱਚ ਚਲੀ ਜਾਵੇ, ਇਸ ਲਈ ਉਸਨੇ ਕੰਮਾਂ ਦੀ ਪਰਵਾਹ ਨਾ ਕਰਦੇ ਹੋਏ ਪਾਰਕ ਵਿੱਚ ਚਲੀ ਗਈ। ਪਾਰਕ ਵਿੱਚ ਟਹਿਲਦੇ-ਟਹਿਲਦੇ ਉਸਨੂੰ ਸ਼ਾਮ ਹੋ ਗਈ, ਅੱਠ ਵੱਜ ਗਏ। ਜਦੋਂ ਉਹ ਘਰ ਵਾਪਸ ਆਈ ਤਾਂ ਉਸਦੀ ਨੂੰਹ ਆਪਣੇ ਕਮਰੇ ਵਿੱਚ ਬੈਠੀ ਕਿਸੇ ਨਾਲ ਫੋਨ 'ਤੇ ਗੱਲ ਕਰ ਰਹੀ ਸੀ। ਉਹ ਫੋਨ ਦੇ ਵਿੱਚ ਇੰਨੀ ਵਿਅਸਤ ਸੀ ਕਿ ਉਸਨੂੰ ਕਿਸੇ ਦੇ ਪੈਰਾਂ ਦੀ ਆਹਟ ਵੀ ਸੁਣਾਈ ਨਹੀਂ ਦਿੱਤੀ। ਖੁਸ਼ਦੀਪ ਆਪਣੀ ਮਾਂ ਨਾਲ ਗੱਲ ਕਰ ਰਹੀ ਸੀ ਅਤੇ ਉਹ ਆਪਣੀ ਮਾਂ ਨੂੰ ਕਹਿ ਰਹੀ ਸੀ ਕਿ ਮੰਮੀ, ਤੇਰਾ ਦਿੱਤਾ ਆਈਡੀਆ ਤਾਂ ਕੰਮ ਕਰ ਗਿਆ। ਨਾਲੇ ਤਾਂ ਮੇਰੀ ਸੱਸ ਘਰ ਦਾ ਸਾਰਾ ਕੰਮ ਕਰਦੀ ਹੈ, ਨਾਲੇ ਪੈਨਸ਼ਨ ਅਤੇ ਘਰ ਦਾ ਕਿਰਾਇਆ ਵੀ ਸਾਨੂੰ ਦਿੰਦੀ ਹੈ। ਹੁਣ ਤਾਂ ਤੇਰੀ ਧੀ ਦੀ ਐਸ਼ ਹੀ ਐਸ਼ ਹੈ। ਮੇਰੀ ਬੁੱਢੀ ਸੱਸ
ਨੌਕਰਾਂ ਵਾਂਗੂ ਸਾਰਾ ਦਿਨ ਕੰਮ ਕਰਦੀ ਹੈ। ਮੈਨੂੰ ਨੌਕਰਾਣੀ ਦੀ ਵੀ ਜ਼ਰੂਰਤ ਨਹੀਂ ਹੈ ਅਤੇ ਪੈਸੇ ਵੀ ਮੇਰੇ ਹੱਥ ਵਿੱਚ ਖੁੱਲ੍ਹੇ ਆਉਣ ਲੱਗੇ ਨੇ। ਖੁਸ਼ਦੀਪ ਦੀ ਸੱਸ ਆਪਣੀ ਨੂੰਹ ਦੇ ਮੂੰਹੋਂ ਇਹ ਗੱਲ ਸੁਣ ਕੇ ਬਹੁਤ ਦੁਖੀ ਹੋਈ। ਉਸਨੂੰ ਸ਼ੰਕਾ ਤਾਂ ਪਹਿਲਾਂ ਹੀ ਸੀ ਕਿ ਉਸਦੀ ਨੂੰਹ ਸਿਰਫ਼ ਲਾਲਚ ਕਰਕੇ ਹੀ ਉਸਨੂੰ ਲੈ ਕੇ ਆਈ ਹੈ। ਉਹ ਸੋਚਣ ਲੱਗੀ ਕਿ ਮੈਂ ਤਾਂ ਆਪਣੀ ਨੂੰਹ ਦੀ ਮਦਦ ਲਈ ਉਸ ਨਾਲ ਕੰਮ ਕਰਵਾ ਦਿੰਦੀ ਸੀ, ਪਰ ਉਹ ਮੇਰੇ ਬਾਰੇ ਇਸ ਤਰ੍ਹਾਂ ਸੋਚਦੀ ਹੈ। ਉਸਦਾ ਮਨ ਬਹੁਤ ਦੁਖੀ ਹੋਇਆ। ਇੱਕ ਵਾਰ ਤਾਂ ਉਸਦਾ ਦਿਲ ਕੀਤਾ ਕਿ ਉਹ ਪਿੰਡ ਵਾਪਸ ਚਲੀ ਜਾਵੇ, ਪਰ ਫਿਰ ਉਸਦੇ ਯਾਦ ਆਇਆ ਕਿ ਉਸਨੇ ਘਰ ਤਾਂ ਕਿਰਾਏ 'ਤੇ ਦੇ ਦਿੱਤਾ ਹੈ ਅਤੇ ਪੂਰੇ ਇੱਕ ਸਾਲ ਦਾ ਕੰਟਰੈਕਟ ਹੈ, ਜਿਸ ਕਰਕੇ ਉਹ ਘਰ ਵੀ ਨਹੀਂ ਜਾ ਸਕਦੀ ਸੀ। ਉਹ ਬਹੁਤ ਉਦਾਸ ਰਹਿਣ ਲੱਗੀ। ਪਰ ਹੁਣ ਉਹ ਰੋਜ਼ ਪਾਰਕ ਦੇ ਵਿੱਚ ਚਲੀ ਜਾਂਦੀ ਅਤੇ ਆਪਣਾ ਕਾਫ਼ੀ ਸਮਾਂ ਪਾਰਕ ਦੇ ਵਿੱਚ ਬਿਤਾਉਣ ਲੱਗੀ। ਆਸੇ-ਪਾਸੇ ਦੇ ਲੋਕਾਂ ਨਾਲ ਜਾਣ ਪਹਿਚਾਣ ਹੋ ਗਈ। ਗੁਆਂਢ ਵਿੱਚ ਰਹਿੰਦੀ ਸੁਮਨ ਨਾਂ ਦੀ ਕੁੜੀ ਨਾਲ ਖੁਸ਼ਦੀਪ ਦੀ ਸੱਸ ਦੀ ਜਾਣ ਪਹਿਚਾਣ ਹੋ ਗਈ। ਗੱਲਾਂ ਬਾਤਾਂ ਕਰਦੇ ਖੁਸ਼ਦੀਪ ਦੀ ਸੱਸ ਨੂੰ ਪਤਾ ਲੱਗਿਆ ਕਿ ਸੁਮਨ ਦੀ ਸੱਸ ਦੀ ਮੌਤ ਹੋਈ ਨੂੰ ਇੱਕ ਮਹੀਨਾ ਹੋਇਆ, ਜਿਸ ਕਰਕੇ ਸੁਮਨ ਨੂੰ ਹੁਣ ਆਪਣੇ ਬੱਚੇ ਖੁਦ ਸੰਭਾਲਣੇ ਪੈਂਦੇ ਨੇ। ਪਹਿਲਾਂ ਉਹਦੀ ਸੱਸ ਸੁਮਨ ਦੇ ਨੌਕਰੀ ਜਾਣ ਤੋਂ ਬਾਅਦ ਉਸਦੇ ਬੱਚਿਆਂ ਦੀ ਕੇਅਰ ਕਰ ਲੈਂਦੀ ਸੀ। ਸੁਮਨ ਨੇ ਖੁਸ਼ਦੀਪ ਦੀ ਸੱਸ ਨੂੰ ਦੱਸਿਆ ਕਿ ਆਂਟੀ, ਮੇਰੀ ਸੱਸ ਦੀ ਮੌਤ ਤੋਂ ਬਾਅਦ ਮੇਰੇ ਤੋਂ ਆਪਣੀ ਨੌਕਰੀ 'ਤੇ ਵੀ ਨਹੀਂ ਜਾਇਆ ਗਿਆ, ਕਿਉਂਕਿ ਮੇਰੇ ਬੱਚੇ ਘਰ ਵਿੱਚ ਇਕੱਲੇ ਹੁੰਦੇ ਨੇ ਤੇ ਇੱਥੇ ਆਸੇ-ਪਾਸੇ ਕੋਈ ਡੇ ਕੇਅਰ ਸੈਂਟਰ ਵੀ ਨਹੀਂ ਹੈ। ਉਸਦੀ ਗੱਲ ਸੁਣ ਕੇ ਪਰਮ ਦੀ ਮੰਮੀ ਨੂੰ ਉਸ 'ਤੇ ਬਹੁਤ ਤਰਸ ਆਇਆ ਅਤੇ ਉਸਨੇ ਕਿਹਾ ਕਿ ਮੈਂ ਘਰ ਵਿੱਚ ਵਿਹਲੀ ਹੀ ਹੁੰਦੀ ਹਾਂ, ਤੁਸੀਂ ਇੱਦਾਂ ਕਰਨਾ, ਆਪਣੇ ਬੱਚਿਆਂ ਨੂੰ ਮੇਰੇ ਕੋਲ ਛੱਡ ਜਾਣਾ। ਇਹ ਗੱਲ ਸੁਣ ਕੇ ਸੁਮਨ ਬਹੁਤ ਖੁਸ਼ ਹੋਈ ਅਤੇ ਉਸਨੇ ਪਰਮ ਦੀ ਮੰਮੀ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਤੁਸੀਂ ਮੇਰਾ ਬਹੁਤ ਵੱਡਾ ਬੋਝ ਲਾਹ ਦਿੱਤਾ। ਅਗਲੇ ਦਿਨ ਸਵੇਰੇ ਨੌਕਰੀ 'ਤੇ ਜਾਣ ਤੋਂ ਪਹਿਲਾਂ ਸੁਮਨ ਆਪਣੇ ਦੋਨਾਂ ਬੱਚਿਆਂ ਨੂੰ ਪਰਮ ਦੀ ਬੀਬੀ ਦੇ ਹਵਾਲੇ ਕਰ ਗਈ। ਪਰਮ ਦੀ ਬੀਬੀ ਦੋਨਾਂ ਬੱਚਿਆਂ ਨੂੰ ਲੈ ਕੇ ਹਜੇ ਘਰ ਦੇ ਅੰਦਰ ਦਾਖਲ ਹੀ ਹੋਈ ਸੀ ਕਿ ਖੁਸ਼ਦੀਪ ਆਈ ਅਤੇ ਪੁੱਛਣ ਲੱਗੀ, ਮੰਮੀ ਜੀ, ਇਹ ਕਿਸ ਦੇ ਬੱਚੇ ਨੇ? ਤਾਂ ਉਹ ਕਹਿਣ ਲੱਗੀ, ਬਹੂ, ਇਹ ਆਪਣੇ ਗੁਆਂਢ ਵਿੱਚ ਰਹਿੰਦੀ ਸੁਮਨ ਦੇ ਬੱਚੇ ਨੇ। ਬੱਚਿਆਂ ਕਰਕੇ ਉਹ ਨੌਕਰੀ 'ਤੇ ਨਹੀਂ ਸੀ ਜਾ ਸਕਦੀ। ਮੈਂ ਉਸਨੂੰ ਕਿਹਾ ਕਿ ਚਲੋ ਮੈਂ ਘਰ ਵਿੱਚ ਵਿਹਲੀ ਹੁੰਦੀ ਹਾਂ, ਮੈਂ ਬੱਚਿਆਂ ਨੂੰ ਰੱਖ ਲੈਂਦੀ ਹਾਂ। ਇਹ ਕਹਿ ਕੇ ਜਦੋਂ ਉਹ ਅੰਦਰ ਵੜਨ ਲੱਗੀ ਤਾਂ ਖੁਸ਼ਦੀਪ ਨੇ ਕਿਹਾ, ਖ਼ਬਰਦਾਰ ਮੰਮੀ ਜੀ, ਤੁਸੀਂ ਕਿਸ ਨੂੰ ਪੁੱਛ ਕੇ ਉਸ ਦੇ ਬੱਚੇ ਘਰ ਲੈ ਕੇ ਆਏ ਹੋ? ਤਾਂ ਖੁਸ਼ਦੀਪ ਦੀ ਸੱਸ ਕਹਿਣ ਲੱਗੀ, ਮੇਰੇ ਪੁੱਤ ਦਾ ਘਰ ਹੈ। ਜੇ ਮੈਂ ਬੱਚੇ ਲੈ ਆਈ ਤਾਂ ਫਿਰ ਕੀ ਗੱਲ ਹੋ ਗਈ? ਖੁਸ਼ਦੀਪ ਕਹਿਣ ਲੱਗੀ ਕਿ ਇਸ ਘਰ ਉੱਤੇ ਓਨਾ ਹੀ ਮੇਰਾ ਹੱਕ ਹੈ, ਤੁਸੀਂ ਇਹਨਾਂ ਬੱਚਿਆਂ ਨੂੰ ਹੁਣੇ ਸੁਮਨ ਦੇ ਘਰ ਛੱਡ ਕੇ ਆਓ। ਪਰ ਖੁਸ਼ਦੀਪ ਦੀ ਸੱਸ ਕਹਿਣ ਲੱਗੀ ਕਿ ਬੇਟਾ, ਹੁਣ ਤਾਂ ਉਹ ਨੌਕਰੀ ਤੇ ਚਲੀ ਗਈ ਹੈ। ਵੈਸੇ ਤਾਂ ਮੈਂ ਇਹ ਬੱਚੇ ਆਪਣੀ ਇੱਛਾ ਨਾਲ ਲੈ ਕੇ ਆਈ ਸੀ, ਪਰ ਜੇ ਤੁਹਾਨੂੰ ਲੱਗਦਾ ਹੈ ਕਿ ਤੂੰ ਇਸ ਘਰ ਵਿੱਚ ਬੱਚੇ ਨਹੀਂ ਰੱਖਣ ਦੇਵੇਂਗੀ ਤਾਂ ਮੈਂ ਕੱਲ੍ਹ ਨੂੰ ਉਹਨਾਂ ਨੂੰ ਮਨ੍ਹਾ ਕਰ ਦੇਵਾਂਗੀ। ਪਰ ਖੁਸ਼ਦੀਪ ਕਹਿਣ ਲੱਗੀ, ਕੱਲ੍ਹ ਨੂੰ ਨਹੀਂ, ਹੁਣੇ ਇਹ ਬੱਚੇ ਉਹਨਾਂ ਦੇ ਘਰ ਛੱਡ ਕੇ ਆਓ। ਇਹ ਸੁਣ ਕੇ ਖੁਸ਼ਦੀਪ ਦੀ ਸੱਸ ਬਹੁਤ ਦੁਖੀ ਹੋਈ। ਉਸਨੇ ਸੋਚਿਆ ਕਿ ਹੁਣ ਤਾਂ ਸੁਮਨ ਨੌਕਰੀ ਤੇ ਵੀ ਚਲੀ ਗਈ ਹੋਵੇਗੀ। ਉਹ ਬੱਚਿਆਂ ਨੂੰ ਲੈ ਕੇ ਪਾਰਕ ਦੇ ਵਿੱਚ ਚਲੀ ਗਈ। ਬੱਚੇ ਸਾਰਾ ਦਿਨ ਪਾਰਕ ਦੇ ਵਿੱਚ ਖੇਡਦੇ ਰਹੇ। ਜਦੋਂ ਸੁਮਨ ਆਈ ਤੇ ਉਹ ਆਪਣੇ ਬੱਚਿਆਂ ਨੂੰ ਲੈਣ ਆਈ ਤਾਂ ਉਸਨੇ ਦੇਖਿਆ ਕਿ ਬੱਚੇ ਪਾਰਕ ਦੇ ਵਿੱਚ ਖੇਡ ਰਹੇ ਹਨ। ਉਹ ਖੁਸ਼ਦੀਪ ਦੀ ਸੱਸ ਕੋਲ ਆ ਕੇ ਉਹਨਾਂ ਦਾ ਧੰਨਵਾਦ ਕਰਨ ਲੱਗੀ ਅਤੇ ਬੱਚਿਆਂ ਨੂੰ ਲੈ ਕੇ ਚਲੀ ਗਈ। ਖੁਸ਼ਦੀਪ ਦੀ ਸੱਸ ਮਨ ਹੀ ਮਨ ਵਿੱਚ ਸੋਚ ਰਹੀ ਸੀ ਕਿ ਉਹ ਹੁਣ ਸੁਮਨ ਨੂੰ ਕਿਵੇਂ ਮਨ੍ਹਾ ਕਰੇ। ਫਿਰ ਉਸਨੇ ਸੋਚਿਆ ਕਿ ਮੈਂ ਆਪਣੇ ਬੇਟੇ ਨਾਲ ਗੱਲ ਕਰਾਂਗੀ। ਸ਼ਾਮ ਨੂੰ ਜਦੋਂ ਪਰਮ ਡਿਊਟੀ ਤੋਂ ਘਰ ਆਇਆ ਤਾਂ ਉਸਨੇ ਕਿਹਾ ਕਿ ਪੁੱਤ, ਆਪਣੇ ਮੁਹੱਲੇ ਦੇ ਵਿੱਚ ਕੋਈ ਵੀ ਡੇ ਕੇਅਰ ਸੈਂਟਰ ਨਹੀਂ ਹੈ। ਮੇਰਾ ਬੱਚਿਆਂ ਦੇ ਵਿੱਚ ਬਹੁਤ ਮਨ ਲੱਗਦਾ ਹੈ ਅਤੇ ਮੈਂ ਚਾਹੁੰਦੀ ਹਾਂ ਕਿ ਮੈਂ ਡੇ ਕੇਅਰ ਸੈਂਟਰ ਖੋਲ੍ਹ ਲਵਾਂ। ਆਸ-ਪਾਸ ਦੀਆਂ ਸਾਰੀਆਂ ਨੂੰਹਾਂ ਧੀਆਂ ਨੌਕਰੀ ਤੇ ਜਾਂਦੀਆਂ ਨੇ, ਉਹਨਾਂ ਨੂੰ ਆਪਣੇ ਬੱਚੇ ਛੱਡਣ ਵਿੱਚ ਮੁਸ਼ਕਲ ਆਉਂਦੀ ਹੈ। ਮੈਂ ਸਾਰਾ ਦਿਨ ਘਰ ਦੇ ਵਿੱਚ ਬੋਰ ਹੁੰਦੀ ਰਹਿੰਦੀ ਹਾਂ ਤੇ ਮੈਂ ਇਹ ਕੰਮ ਕਰਨਾ ਚਾਹੁੰਦੀ ਹਾਂ। ਆਪਣੀ ਮੰਮੀ ਦੀ ਗੱਲ ਸੁਣ ਕੇ ਪਰਮ ਨੇ ਖੁਸ਼ੀ-ਖੁਸ਼ੀ ਆਪਣੀ ਮੰਮੀ ਦੀ ਗੱਲ ਨੂੰ ਸਵੀਕਾਰ ਕਰ ਲਿਆ, ਪਰ ਹਜੇ ਉਸਨੇ ਹਾਂ ਨਹੀਂ ਕਹੀ ਸੀ ਕਿ ਖੁਸ਼ਦੀਪ ਆ ਕੇ ਬੋਲਣ ਲੱਗੀ, ਮੰਮੀ ਜੀ, ਜੇ ਤੁਹਾਨੂੰ ਕੰਮ ਕਰਨ ਦਾ ਇੰਨਾ ਹੀ ਸ਼ੌਂਕ ਹੈ ਤਾਂ ਆਪਣੇ ਘਰ ਕਿਹੜਾ ਕੰਮ ਨਹੀਂ ਹੈ? ਹੁਣ ਤੁਸੀਂ ਬਜ਼ੁਰਗ ਹੋ ਗਏ ਹੋ, ਤੁਸੀਂ ਘਰ ਦੇ ਵਿੱਚ ਥੋੜ੍ਹਾ ਬਹੁਤਾ ਕੰਮ ਕਰ ਲਿਆ ਕਰੋ, ਕੋਈ ਲੋੜ ਨਹੀਂ ਲੋਕਾਂ ਦੇ ਬੱਚੇ ਸਾਂਭਣ ਦੀ। ਤਾਂ ਉਸਦੀ ਸੱਸ ਕਹਿਣ ਲੱਗੀ ਕਿ ਧੀਏ, ਤੂੰ ਮੈਨੂੰ ਕੱਲ੍ਹ ਵੀ ਇਹੀ ਕਿਹਾ ਕਿ ਬਜ਼ੁਰਗ ਹੈ, ਚੁੱਪ ਕਰਕੇ ਜੋ ਮਿਲਦਾ ਖਾ ਤੇ ਘਰ ਬੈਠੀ ਰਹਿ। ਜੇ ਮੈਂ ਬਜ਼ੁਰਗ ਹਾਂ ਤਾਂ ਕੀ ਮੇਰੀ ਜੀਣ ਦੀ ਇੱਛਾ ਖਤਮ ਹੋ ਗਈ? ਤੂੰ ਘਰ ਦੇ ਵਿੱਚ ਸਾਰਾ ਦਿਨ ਮੇਰੇ ਤੋਂ ਕੰਮ ਕਰਵਾਉਂਦੀ ਐ ਅਤੇ ਮੇਰਾ ਸਤਿਕਾਰ ਵੀ ਨਹੀਂ ਕਰਦੀ। ਮੈਂ ਆਪਣਾ ਕਮਾ ਕੇ ਖਾ ਲਵਾਂਗੀ, ਪਰ ਮੇਰੇ ਤੋਂ ਰੋਜ਼-ਰੋਜ਼ ਦੀ ਬੇਇੱਜ਼ਤੀ ਬਰਦਾਸ਼ਤ ਨਹੀਂ ਹੁੰਦੀ। ਮੈਂ ਕੰਮ ਕਰਨਾ ਚਾਹੁੰਦੀ ਹਾਂ, ਤੈਨੂੰ ਮੇਰੇ ਕੰਮ ਕਰਨ ਨਾਲ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਪਰਮ ਨੇ ਆਪਣੀ ਮੰਮੀ ਦੀ ਗੱਲ ਨਾਲ ਸਹਿਮਤ ਹੁੰਦੇ ਹੋਏ ਕਿਹਾ ਕਿ ਬੀਬੀ, ਸਾਰਾ ਦਿਨ ਘਰ ਦੇ ਵਿੱਚ ਜੂਠੇ ਬਰਤਨ ਅਤੇ ਖਾਣਾ ਬਣਾਉਣ 'ਤੇ ਲੱਗੀ ਰਹਿੰਦੀ ਹੈ, ਪਰ ਇਸ ਉਮਰ ਦੇ ਵਿੱਚ ਉਸ ਤੋਂ ਸਾਰਾ ਘਰ ਦਾ ਕੰਮ ਕਰਵਾਉਣਾ ਮੈਨੂੰ ਚੰਗਾ ਨਹੀਂ ਲੱਗਦਾ। ਜੇ ਬੀਬੀ ਆਪਣੀ ਖੁਸ਼ੀ ਲਈ ਡੇ ਕੇਅਰ ਸੈਂਟਰ ਖੋਲ੍ਹਣਾ ਚਾਹੁੰਦੀ ਹੈ ਤਾਂ ਮੈਂ ਉਹਨਾਂ ਨੂੰ ਮਨ੍ਹਾ ਨਹੀਂ ਕਰ ਸਕਦਾ। ਉਸ ਨੇ ਆਪਣੀ ਬੀਬੀ ਨੂੰ ਕਿਹਾ ਕਿ ਬੀਬੀ, ਕੋਈ ਗੱਲ ਨਹੀਂ, ਮੈਂ ਤੁਹਾਡੇ ਲਈ ਜਗ੍ਹਾ ਦਾ ਇੰਤਜ਼ਾਮ ਅੱਜ ਹੀ ਕਰਦਾ ਹਾਂ। ਪਰਮ ਨੇ ਆਪਣੀ ਕਲੋਨੀ ਵਿੱਚ ਹੀ ਇੱਕ ਕਮਰਾ ਕਿਰਾਏ 'ਤੇ ਲੈ ਦਿੱਤਾ। ਪਰਮ ਦੀ ਮਾਂ ਸਵੇਰੇ ਹੀ ਉਸ ਕਮਰੇ ਵਿੱਚ ਚਲੀ ਜਾਂਦੀ, ਜਿੱਥੇ ਸੁਮਨ ਆਪਣੇ ਦੋਨੋਂ ਬੱਚੇ ਛੱਡ ਕੇ ਆਪਣੀ ਡਿਊਟੀ 'ਤੇ ਚਲੀ ਜਾਂਦੀ। ਸੁਮਨ ਵੀ ਬਹੁਤ ਖੁਸ਼ ਸੀ ਅਤੇ ਪਰਮ ਦੀ ਮੰਮੀ ਵੀ। ਹੌਲੀ-ਹੌਲੀ ਕਲੋਨੀ ਦੇ ਹੋਰ ਲੋਕਾਂ ਨੂੰ ਵੀ ਪਤਾ ਲੱਗਣ ਲੱਗ ਗਿਆ। ਉਹਨਾਂ ਨੇ ਵੀ ਆਪਣੇ ਬੱਚੇ ਪਰਮ ਦੀ ਮਾਂ ਕੋਲ ਛੱਡਣੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਬੱਚਿਆਂ ਦੀ ਗਿਣਤੀ ਦਸ ਹੋ ਗਈ। ਹੁਣ ਪਰਮ ਦੀ ਮਾਂ ਨੇ ਆਪਣੀ ਮਦਦ ਲਈ ਦੋ ਨੈਨੀ ਰੱਖ ਲਈਆਂ ਸੀ, ਜਿਹੜਾ ਸਾਫ਼-ਸਫਾਈ ਕਰਦੀਆਂ ਅਤੇ ਭੱਜ-ਦੌੜ ਦਾ ਕੰਮ ਕਰ ਲੈਂਦੀਆਂ ਸੀ। ਇਸ ਤਰ੍ਹਾਂ ਹੌਲੀ-ਹੌਲੀ ਉਹਨਾਂ ਦਾ ਡੇ ਕੇਅਰ ਸੈਂਟਰ ਇੰਨਾ ਮਸ਼ਹੂਰ ਹੋ ਗਿਆ ਕਿ ਥੋੜ੍ਹੀ ਦੂਰ ਤੋਂ ਵੀ ਮਾਪੇ ਆਪਣੇ ਬੱਚਿਆਂ ਨੂੰ ਪਰਮ ਦੀ ਮਾਂ ਦੇ ਡੇ ਕੇਅਰ ਸੈਂਟਰ ਵਿੱਚ ਛੱਡ ਕੇ ਜਾਣ ਲੱਗੇ। ਉਹਨਾਂ ਨੂੰ ਇੱਕ ਕਮਰਾ ਹੋਰ ਕਿਰਾਏ 'ਤੇ ਲੈਣਾ ਪਿਆ। ਇੱਕ ਦਿਨ ਉੱਥੇ ਕੰਮ ਕਰਨ ਆਉਂਦੀ ਨੈਨੀ ਨੇ ਪਰਮ ਦੀ ਮਾਂ ਨੂੰ ਦੱਸਿਆ ਕਿ ਆਪਣੀ ਕਲੋਨੀ ਵਿੱਚ ਇੱਕ ਬੁੱਢੀ ਔਰਤ ਰਹਿੰਦੀ ਹੈ, ਜਿਹੜੀ ਆਪਣੀ ਨੂੰਹ ਤੋਂ ਬਹੁਤ ਤੰਗ ਹੈ, ਉਹ ਤੁਹਾਨੂੰ ਮਿਲਣਾ ਚਾਹੁੰਦੀ ਹੈ। ਤਾਂ ਪਰਮ ਦੀ ਮਾਂ ਨੇ ਉਸ ਨੈਣੀ ਨੂੰ ਕਿਹਾ ਕਿ ਉਸ ਔਰਤ ਨੂੰ ਮੇਰੇ ਕੋਲ ਬੁਲਾਉਣਾ। ਉਸ ਔਰਤ ਦਾ ਨਾਂ ਸੁਨੀਤਾ ਸੀ। ਸੁਨੀਤਾ ਆ ਕੇ ਪਰਮ ਦੀ ਮਾਂ ਨੂੰ ਮਿਲੀ ਤਾਂ ਪਰਮ ਦੀ ਮਾਂ ਨੇ ਉਸ ਦੀ ਸਾਰੀ ਗੱਲਬਾਤ ਸੁਣੀ। ਪਰਮ ਦੀ ਮੰਮੀ ਨੂੰ ਅਹਿਸਾਸ ਹੋਇਆ ਕਿ ਬੁਢਾਪੇ ਵਿੱਚ ਇਕੱਲਾਪਣ ਅਤੇ ਨੂੰਹਾਂ ਦਾ ਅੱਤਿਆਚਾਰ ਬਜ਼ੁਰਗਾਂ ਨੂੰ ਡਿਪਰੈਸ਼ਨ ਦੇ ਵਿੱਚ ਲੈ ਜਾਂਦਾ ਹੈ। ਇਸ ਲਈ ਉਸਨੇ ਸੁਨੀਤਾ ਨੂੰ ਆਪਣੇ ਕੋਲ ਆਉਣ ਲਈ ਕਿਹਾ। ਸੁਨੀਤਾ ਵੀ ਸਵੇਰੇ ਹੀ ਪਰਮ ਦੀ ਮੰਮੀ ਕੋਲ ਡੇ ਕੇਅਰ ਸੈਂਟਰ ਵਿੱਚ ਆ ਜਾਂਦੀ। ਜਦੋਂ ਪਰਮ ਦੀ ਮੰਮੀ ਨੂੰ ਪਤਾ ਲੱਗਿਆ ਕਿ ਸੁਨੀਤਾ ਨੂੰ ਸਿਲਾਈ ਦਾ ਕੰਮ ਬਹੁਤ ਸੋਹਣਾ ਆਉਂਦਾ ਹੈ, ਤਾਂ ਉਸਨੇ ਸੁਨੀਤਾ ਨੂੰ ਕਿਹਾ ਕਿ ਮੇਰੇ ਕੋਲ ਘਰ ਦੇ ਵਿੱਚ ਇੱਕ ਫਾਲਤੂ ਸਿਲਾਈ ਮਸ਼ੀਨ ਪਈ ਹੈ, ਕਿਉਂ ਨਾ ਅਸੀਂ ਘੱਟ ਪੈਸੇ ਲੈ ਕੇ ਕੁੜੀਆਂ ਨੂੰ ਸਿਲਾਈ ਦਾ ਕੰਮ ਸਿਖਾਈਏ। ਸੁਨੀਤਾ ਨੂੰ ਵੀ ਇਹ ਗੱਲ ਜੱਚ ਗਈ ਅਤੇ ਉਸਨੇ ਬਹੁਤ ਹੀ ਘੱਟ ਰੇਟਾਂ 'ਤੇ ਕੁੜੀਆਂ ਨੂੰ ਸਿਲਾਈ ਦਾ ਕੰਮ ਸਿਖਾਉਣਾ ਸ਼ੁਰੂ ਕਰ ਦਿੱਤਾ। ਭਾਵੇਂ ਉਹਨਾਂ ਦਾ ਮਕਸਦ ਪੈਸਾ ਕਮਾਉਣਾ ਨਹੀਂ ਸੀ, ਪਰ ਉਹਨਾਂ ਦਾ ਸਮਾਂ ਚੰਗਾ ਗੁਜ਼ਰ ਰਿਹਾ ਸੀ ਅਤੇ ਉਹ ਕਮਾਈ ਵੀ ਚੰਗੀ ਕਰ ਰਹੀਆਂ ਸੀ। ਉਹਨਾਂ ਨੂੰ ਇੰਨੀ ਕਮਾਈ ਹੋ ਜਾਂਦੀ ਸੀ ਕਿ ਉਹ ਕਿਰਾਇਆ ਆਸਾਨੀ ਨਾਲ ਕੱਢ ਸਕਦੀਆਂ ਸੀ। ਹੌਲੀ-ਹੌਲੀ ਸੁਨੀਤਾ ਅਤੇ ਪਰਮ ਦੀ ਮਾਂ ਨਾਲ ਹੋਰ ਔਰਤਾਂ ਜੁੜਦੀਆਂ ਗਈਆਂ। ਉਹਨਾਂ ਨੂੰ ਇੱਕ ਹੋਰ ਵੱਡਾ ਮਕਾਨ ਕਿਰਾਏ 'ਤੇ ਲੈਣਾ ਪਿਆ। ਉਸ ਕਲੋਨੀ ਦੇ ਬਾਹਰ ਹੀ ਪਰਮ ਨੇ ਆਪਣੀ ਮੰਮੀ ਨੂੰ ਇੱਕ ਪੂਰਾ ਵੱਡਾ ਘਰ ਕਿਰਾਏ 'ਤੇ ਲੈ ਦਿੱਤਾ, ਜਿੱਥੇ ਉਹਨਾਂ ਕੋਲ ਬੱਚਿਆਂ ਦੀ ਗਿਣਤੀ ਵੀ ਵੱਧ ਗਈ ਅਤੇ ਔਰਤਾਂ ਵੀ ਜੁੜਦੀਆਂ ਗਈਆਂ। ਉਹ ਔਰਤਾਂ ਕੋਈ ਸਿਲਾਈ ਦਾ ਕੰਮ ਸਿਖਾਉਂਦੀਆਂ, ਕੋਈ ਪਕਵਾਨ ਬਣਾਉਣੇ ਅਤੇ ਕੋਈ ਅਚਾਰ ਮੁਰੱਬੇ ਬਣਾਉਣਾ। ਹੌਲੀ-ਹੌਲੀ ਸੁਨੀਤਾ ਅਤੇ ਪਰਮ ਦੀ ਮਾਂ ਦਾ ਨਾਮ ਪੂਰੇ ਸ਼ਹਿਰ ਵਿੱਚ ਫੈਲ ਗਿਆ। ਸਾਰੇ ਸ਼ਹਿਰ ਦੇ ਲੋਕ ਉਹਨਾਂ ਦਾ ਬਹੁਤ ਸਨਮਾਨ ਕਰਦੇ, ਕਿਉਂਕਿ ਉਹਨਾਂ ਨੇ ਬਹੁਤ ਹੀ ਚੰਗਾ ਕੰਮ ਕੀਤਾ ਸੀ। ਹੁਣ ਪਰਮ ਦੀ ਮੰਮੀ ਅਤੇ ਸੁਨੀਤਾ ਬਹੁਤ ਖੁਸ਼ ਰਹਿੰਦੀਆਂ ਸੀ। ਸਾਰੀਆਂ ਔਰਤਾਂ ਇੱਕ ਦੂਜੀ ਨਾਲ ਹੱਸਦੀਆਂ ਖੇਡਦੀਆਂ ਅਤੇ ਆਪਣਾ ਵਧੀਆ ਸਮਾਂ ਬਤੀਤ ਕਰਦੀਆਂ ਸੀ। ਸੁਨੀਤਾ, ਜਿਹੜੀ ਕਿ ਆਪਣੀ ਨੂੰਹ ਤੋਂ ਤੰਗ ਆਈ ਰੋਜ਼ ਬਿਮਾਰ ਰਹਿੰਦੀ ਸੀ, ਹੁਣ ਉਹ ਵਧੀਆ ਖੁਸ਼ ਰਹਿਣ ਲੱਗੀ ਅਤੇ ਤੰਦਰੁਸਤ ਵੀ। ਉਹਨਾਂ ਵਿੱਚ ਹੌਸਲਾ ਹੋਰ ਵੀ ਵੱਧ ਗਿਆ ਸੀ। ਇੱਕ ਦਿਨ ਸੁਮਨ ਆਪਣੇ ਬੱਚਿਆਂ ਨੂੰ ਲੈਣ ਡੇ ਕੇਅਰ ਸੈਂਟਰ 'ਤੇ ਗਈ ਤਾਂ ਉਸਨੇ ਖੁਸ਼ਦੀਪ ਨੂੰ ਵੇਖਿਆ। ਖੁਸ਼ਦੀਪ ਨੂੰ ਵੇਖ ਕੇ ਉਹ ਪੁੱਛਣ ਲੱਗੀ ਕਿ ਮੈਂ ਤੁਹਾਨੂੰ ਕਿਤੇ ਵੇਖਿਆ ਹੈ, ਤੁਸੀਂ ਕੌਣ ਹੋ? ਤਾਂ ਖੁਸ਼ਦੀਪ ਕਹਿਣ ਲੱਗੀ ਕਿ ਮੈਂ ਨਿਹਾਲ ਕੌਰ ਦੀ ਨੂੰਹ ਹਾਂ। ਖੁਸ਼ਦੀਪ ਦੀ ਸੱਸ ਦਾ ਨਾਂ ਨਿਹਾਲ ਸੀ। ਫਿਰ ਸੁਮਨ ਨੂੰ ਯਾਦ ਆਇਆ ਕਿ ਹਾਂ, ਇੱਕ ਦਿਨ ਪਾਰਕ ਦੇ ਵਿੱਚ ਜਦੋਂ ਖੁਸ਼ਦੀਪ ਆਪਣੀ ਸੱਸ ਨੂੰ ਬੁਲਾਉਣ ਆਈ ਸੀ ਤਾਂ ਨਿਹਾਲ ਕੌਰ ਨੇ ਉਸ ਨਾਲ ਜਾਣ ਪਹਿਚਾਣ ਕਰਵਾਈ ਸੀ ਕਿ ਇਹ ਮੇਰੀ ਨੂੰਹ ਖੁਸ਼ਦੀਪ ਹੈ। ਸਮਾਂ ਕਿੰਨਾ ਬਦਲ ਗਿਆ ਸੀ। ਪਹਿਲਾਂ ਜਿਹੜੀ ਨਿਹਾਲ ਕੌਰ ਖੁਸ਼ਦੀਪ ਦੀ ਸੱਸ ਦੇ ਨਾਮ ਨਾਲ ਜਾਣੀ ਜਾਂਦੀ ਸੀ, ਅੱਜ ਨਿਹਾਲ ਕੌਰ ਦਾ ਇੰਨਾ ਨਾਮ ਹੋ ਗਿਆ ਸੀ ਕਿ ਉਸਦੀ ਨੂੰਹ ਨੂੰ ਆਪਣੀ ਜਾਣ ਪਛਾਣ ਕਰਵਾਉਣ ਲਈ ਨਿਹਾਲ ਕੌਰ ਦਾ ਨਾਮ ਲੈਣਾ ਪਿਆ। ਸਿਆਣੇ ਕਹਿੰਦੇ ਨੇ ਕਿ ਉਮਰ ਦੀ ਗਿਣਤੀ ਸਿਰਫ਼ ਇੱਕ ਸੰਖਿਆ ਹੈ। ਜੇ ਕਿਸੇ ਇਨਸਾਨ ਵਿੱਚ ਜਜ਼ਬਾ ਹੋਵੇ ਤਾਂ ਉਹ ਕੀ ਨਹੀਂ ਕਰ ਸਕਦਾ। ਜਿਹੜੀ ਖੁਸ਼ਦੀਪ ਆਪਣੀ ਸੱਸ ਨੂੰ ਹਮੇਸ਼ਾ ਬੁੱਢੀ ਬੁੱਢੀ ਕਹਿ ਕੇ ਉਸਦਾ ਮਨੋਬਲ ਡੇਗਦੀ ਸੀ, ਅੱਜ ਨਿਹਾਲ ਕੌਰ ਨੂੰ ਇਹ ਬਿਲਕੁਲ ਵੀ ਅਹਿਸਾਸ ਨਹੀਂ ਸੀ ਕਿ ਉਹ ਇੱਕ ਬਜ਼ੁਰਗ ਔਰਤ ਹੈ, ਸਗੋਂ ਉਹ ਆਪਣੇ ਆਪ ਨੂੰ ਬਹੁਤ ਤੰਦਰੁਸਤ ਅਤੇ ਨੌਜਵਾਨਾਂ ਦੀ ਤਰ੍ਹਾਂ ਮਹਿਸੂਸ ਕਰਦੀ ਸੀ। ਜੇ ਪਰਮ ਵਰਗੇ ਪੁੱਤ ਹੋਣ ਤਾਂ ਸ਼ਾਇਦ ਮਾਂ-ਪਿਓ 'ਤੇ ਕਦੇ ਵੀ ਬੁਢਾਪਾ ਨਹੀਂ ਆ ਸਕਦਾ। ਪਰਮ ਨੇ ਸਹੀ ਸਮੇਂ 'ਤੇ ਆਪਣੀ ਮਾਂ ਦਾ ਸਾਥ ਦਿੱਤਾ ਅਤੇ ਉਸਦਾ ਨਾਮ ਪੂਰੇ ਸ਼ਹਿਰ ਦੇ ਵਿੱਚ ਗੂੰਜਣ ਲੱਗਿਆ। ਪਰਮ ਨੂੰ ਵੀ ਆਪਣੀ ਬੀਬੀ ਦੇ ਲਈ ਬਹੁਤ ਖੁਸ਼ੀ ਮਹਿਸੂਸ ਹੁੰਦੀ। ਹਾਂਜੀ ਦੋਸਤੋ, ਸਾਨੂੰ ਕਦੇ ਵੀ ਬਜ਼ੁਰਗਾਂ ਨੂੰ ਘਰ ਦੇ ਨੌਕਰ ਨਹੀਂ ਸਮਝਣਾ ਚਾਹੀਦਾ। ਜੋ ਉਹਨਾਂ ਦਾ ਦਿਲ ਕਰਦਾ ਹੈ, ਸਾਨੂੰ ਉਹਨਾਂ ਨੂੰ ਕਰਨ ਦੇਣਾ ਚਾਹੀਦਾ ਹੈ। ਹਰ ਇੱਕ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਪੂਰਾ ਹੱਕ ਹੈ, ਚਾਹੇ ਕੋਈ ਨੌਜਵਾਨ ਹੋਵੇ ਜਾਂ ਬੁੱਢਾ। ਜ਼ਿੰਦਗੀ ਜਿਉਣ ਦੀ ਇੱਛਾ ਹੀ ਉਹਨਾਂ ਨੂੰ ਆਤਮ ਨਿਰਭਰ ਬਣਾਉਂਦੀ ਹੈ। ਆਤਮ ਨਿਰਭਰ ਹੋ ਕੇ ਕੰਮ ਕਰਨਾ ਇੱਕ ਬਹੁਤ ਚੰਗੀ ਗੱਲ ਹੈ। ਨਿਹਾਲ ਕੌਰ ਨੇ ਆਤਮ ਨਿਰਭਰ ਹੋ ਕੇ ਜੋ ਕੰਮ ਸ਼ੁਰੂ ਕੀਤਾ, ਉਸ ਦੀ ਪ੍ਰਸ਼ੰਸਾ ਸਾਰੇ ਸ਼ਹਿਰ ਵਿੱਚ ਅੱਜ ਵੀ ਹੁੰਦੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।